ਕੱਲ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ। ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ DSP Chheharta, SHO cantonment, ADCP Abhimanyu ਜੀ ਤੇ CIA ਤੇ ਹੋਰ ਸਾਰਿਆਂ ਨੇ ਰਲ ਕੇ, ਉਹ 9:30, 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟਰੇਸ ਕਰ ਲਿਆ। ਇਹ ਬਲਾਈਂਡ ਮਰਡਰ ਸੀ। ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ, ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਜ਼ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ। ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ। ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ। ਉਹ ਚੋਰੀ ਦਾ ਮੁਕੱਦਮਾ ਸੀ। 5 ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ। ਉਸ ਬੇਲ ਆਊਟ ਹੋਣ ਤੋਂ ਬਾਅਦ ਇਹਨੇ ਕੱਲ ਉਸ ਤਾਕ ਦੇ ਵਿੱਚ ਵੀ ਜਦੋਂ ਉਹਦਾ ਹਸਬੈਂਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ, ਉਹਦੇ ਘਰੇ ਇਹਨੇ ਐਂਟਰ ਕੀਤਾ, ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ। ਉਹਨੇ ਇਹਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ। ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ ਵਾਰ ਕਰਕੇ ਉਹਦਾ ਮਰਡਰ ਕਰਤਾ। ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਉਸ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਇਹਦੀ ਜਿਹੜੀ ਫਰਦਰ ਡਿਟੇਲਸ ਆ, ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋਊ ਬਾਅਦ ਸ਼ੇਅਰ ਕਰ ਸਕਦੇ ਹਾਂ। ਦੂਸਰਾ ਕੇਸ ਥਾਣਾ ਮਜੀਠਾ ਰੋਡ ਦੇ ਵਿੱਚ ਇੱਕ ਚਰਚ ਸੀ। ਉਸ ਚਰਚ 'ਚ ਬੇਅਦਬੀ ਦੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਨੇ ਚਰਚ ਦੇ ਇੰਟੀਰੀਅਰ ਜਿਹੜੀ ਹੈਗੀ ਆ ਉਹਨਾਂ ਦਾ ਏਰੀਆ, ਉਹਦੇ ਵਿੱਚੋਂ ਉਹਨਾਂ ਦਾ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਚੋਰੀ ਕਰਕੇ ਲੈ ਗਈ ਸੀ। ਇੱਕ Sprinkler ਸੀਗਾ, ਇੱਕ ਪਾਇਸ ਸੀਗਾ ਤੇ ਇੱਕ ਕ੍ਰਾਸ ਸੀਗਾ। ਇਹ ਬਹੁਤ ਉਹਨਾਂ ਦੇ ਧਾਰਮਿਕ ਚਿੰਨ੍ਹ ਨੇ ਤੇ ਬੜੇ ਕਮਿਟਡ ਓਨਲੀ ਜਿਹੜੇ ਬੈਪਟਾਈਜ਼ਡ ਬੰਦੇ ਆ, ਇਹ ਉਹਨਾਂ ਨੂੰ ਦੇਣ ਦੇ ਲਈ ਉੱਥੇ ਪ੍ਰਸ਼ਾਦ ਰੱਖਿਆ ਜਾਂਦਾ ਉਹਨਾਂ ਦਾ। ਉਹ ਉੱਥੇ ਆਮ ਬੰਦੇ ਦੀ ਐਂਟਰੀ ਨਹੀਂ ਹੁੰਦੀ। ਉਹ ਲੇਡੀ ਇੱਕ ਕੱਲ 9-10 ਵਜੇ ਉੱਥੇ ਐਂਟਰ ਕਰਕੇ ਉਹ ਸਾਰਾ ਕੁਝ ਉੱਥੋਂ ਇਹ ਚੋਰੀ ਕਰਕੇ ਲੈ ਗਈ ਸੀ। ਉਹ ਵੀ ਪੁਲਿਸ ਨੇ CCTV ਦੀ ਮਦਦ ਦੇ ਨਾਲ ਇੱਥੋਂ ਉਹਦੀ ਪੜਤਾਲ ਕੀਤੀ ਤੇ ਉਹ ਫਤਿਹਗੜ੍ਹ ਚੂੜੀਆਂ ਉੱਥੋਂ ਉਹ ਲੇਡੀ ਨੂੰ ਜਾ ਕੇ ਅਰੈਸਟ ਕੀਤਾ ਤੇ ਜਿਹੜਾ ਵੀ ਚੋਰੀ ਹੋਇਆ ਸਮਾਨ ਸੀਗਾ ਉਹ ਰਿਕਵਰ ਕੀਤਾ। ਜਿਹੜਾ ਕ੍ਰਿਸਚੀਅਨ ਭਾਈਚਾਰਾ, ਬਿਸ਼ਪ ਸਾਹਿਬ ਆ, ਉਹ ਵੀ ਆਏ ਸੀ। ਦੇ ਵਰ ਵੈਰੀ ਐਪਰੀਸ਼ੀਏਟਿਵ ਵੀ ਪੁਲਿਸ ਨੇ ਸਾਡਾ ਜਿਹੜਾ ਇਹ ਬੇਅਦਬੀ ਦਾ ਕੇਸ ਸੀ ਬਹੁਤ ਜਲਦੀ ਟਰੇਸ ਹੋ ਗਿਆ ਤੇ ਇਸ ਤਰੀਕੇ ਨਾਲ ਜਿਹੜੀਆਂ ਉਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਉਹਨਾਂ ਦਾ ਕੁਛ ਹੱਦ ਤੱਕ ਆ ਜਿਹੜੀ ਉਹ ਭਰਪਾਈ ਹੋ ਗਈ ਆ। ਇਹ ਔਰਤ ਗੁਰਦਾਸਪੁਰ ਦੀ ਰਹਿਣ ਵਾਲੀ ਆ। ਇਹਦਾ ਇਹ ਓਮਾਨ ਦੇ ਵਿੱਚ ਰਹਿੰਦੀ ਸੀ। ਓਮਾਨ ਦੀ ਇਹ NRI, ਉੱਥੋਂ ਦੀ ਰੈਜ਼ੀਡੈਂਟ ਬਣੀ ਹੋਈ ਆ। ਉੱਥੋਂ ਦਾ ਇਹਦਾ ਪਾਸਪੋਰਟ ਆ, ਉੱਥੋਂ ਦੀ ID card ਆ। ਪਰ ਜ਼ਿਆਦਾ ਤੌਰ ਤੇ ਇਨੀਸ਼ੀਅਲੀ ਹਲੇ ਕੋਈ ਸਾਨੂੰ ਅਜਿਹੀ ਨਹੀਂ ਗੱਲ ਕਿ ਇਹਨੇ ਜਾਣਬੁੱਝ ਕੇ ਕੀਤੀ ਹੋਵੇ। ਇਨੀਸ਼ੀਅਲੀ ਇਹ ਦੇਖਣ 'ਚ ਜਾਪਦਾ ਮੋਟੇ ਤੌਰ ਤੇ ਵੀ ਸ਼ਾਇਦ ਇਹ ਮੈਂਟਲੀ ਡਿਸਟਰਬ ਸੀ। ਫਤਿਹਗੜ੍ਹ ਚੂੜੀਆਂ ਤੋਂ ਬੱਸ ਤੇ ਆਈ ਸੀ, ਬੱਸ ਤੋਂ ਹੀ ਵਾਪਸ ਗਈ ਸੀ। ਸਾਡੀ ਟੀਮ, ਜਿਹਦੇ 'ਚ ਸਾਰੇ ਜਿਹੜੇ SHO Majitha, ACP Maninder Singh ਤੇ ADCP Abhimanyu Rana ji, CIA staff, ਇਹਨਾਂ ਨੇ ਵੀ ਅਣਥੱਕ ਮਿਹਨਤ ਕਰਕੇ ਉਹ ਸਾਰੀ ਫੁਟੇਜ ਨੂੰ ਖੰਗੋਲਦੇ ਹੋਏ ਕੰਡਕਟਰਾਂ ਤੱਕ ਪਹੁੰਚ ਕਰਕੇ, ਕੰਡਕਟਰਾਂ ਤੋਂ ਵੀ ਪੁੱਛ ਕੇ ਵੀ ਇਦਾਂ ਦੀ ਕੋਈ ਲੇਡੀ ਤੁਹਾਡੀ ਬੱਸ 'ਚ ਆਈ ਆ। ਫਿਰ ਉੱਥੋਂ ਮੌਕੇ ਤੋਂ ਜਾ ਕੇ, ਜਿੱਥੋਂ ਹਾਲਾਂਕਿ ਰਿਹਾਇਸ਼ੀ ਗੁਰਦਾਸਪੁਰ ਦੀ ਸੀ, ਵਰਦੀ ਫਤਿਹਗੜ੍ਹ ਚੂੜੀਆਂ ਸੀ, ਉੱਥੋਂ ਇਹ ਵੀ 24 ਘੰਟੇ ਦੇ ਵਿੱਚ ਜਿਹੜਾ ਇੱਕ ਚਰਚ ਨੂੰ ਜਿਹੜਾ ਬੇਅਦਬੀ ਦਾ ਮਸਲਾ ਸੀਗਾ, ਉਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਸੋਲਵ ਕਰਕੇ ਤੇ ਉਹ ਇੱਕ ਕਾਮਯਾਬੀ ਹਾਸਲ ਕੀਤੀ।